ਜਲੰਧਰ ਦੇ ਵਿੱਚ ਜੋ ਕੁਝ ਵਾਪਰਿਆ ਉਹ ਇਸ ਵੇਲੇ ਪੂਰੇ ਪੂਰੇ ਦੇਸ਼ ਦੇ ਵਿੱਚ ਵੇਖਿਆ ਜਾ ਰਿਹਾ, ਇਨਫੈਕਟ ਪੂਰੇ ਪੰਜਾਬ 'ਚ ਦੇਖਿਆ ਜਾ ਰਿਹਾ। ਪਰ ਅੱਜ ਉਸ ਮਾਸੂਮ ਜਿਹੀ ਬੱਚੀ ਦਾ ਭੋਗ ਹੈ। ਅੱਜ ਪਿੱਛੇ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਮਾਸੂਮ ਬੱਚੀ ਦਾ ਅ, ਭੋਗ ਚੱਲ ਰਿਹਾ, ਭੋਗ ਦੀ ਅਰਦਾਸ ਚੱਲ ਰਹੀ ਹੈ ਔਰ ਉਸ ਦੇ ਵਿੱਚ ਸ਼ਰੀਕ ਹੋਏ ਆ। ਸਾਡੇ ਨਾਲ ਮੌਜੂਦ ਨੇ ਭਾਈ ਹਰਜਿੰਦਰ ਸਿੰਘ ਜਿੰਦਾ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਸਿਚੁਏਸ਼ਨ ਹੈ। ਭਾਈ ਸਾਹਿਬ, ਅ, ਜਿਹੜੀ ਸਥਿਤੀ ਇਸ ਵੇਲੇ ਬਣਦੀ ਪਈ ਹੈ, ਭੋਗ ਅਰਦਾਸ ਦੇ ਵਿੱਚ ਤੁਸੀਂ ਮੌਜੂਦ ਹੋ, ਇੱਕ ਇਮੋਸ਼ਨਲ ਸੈਂਟੀਮੈਂਟ ਵੀ ਹੁੰਦਾ ਹੈ, ਪਰ ਇੱਥੇ ਆ ਕੇ ਥੋੜੀ ਸਖਤੀ ਵੀ ਜ਼ਰੂਰੀ ਹੈ ਕਿ ਨਹੀਂ, ਤੁਸੀਂ ਮੰਨਦੇ?
ਦੇਖੋ, ਮੈਂ ਮੰਨਦਾ ਕਿ ਇਸ ਵੇਲੇ ਤਾਂ ਅਸੀਂ ਇੱਥੇ ਦੁੱਖ 'ਚ ਸ਼ਰੀਕ ਹੋਏ ਹਾਂ। ਦੁੱਖ 'ਚ ਸ਼ਰੀਕ ਹੋਣ ਦੇ ਜਿਹੜੇ ਮਾਇਨੇ ਨੇ ਉਹ ਤੇ ਸਾਰੇ ਆਪਣੇ ਬਖੂਬੀ ਜਿਹੜੇ ਲੋਕੀ ਜਾਣਦੇ ਆ। ਪੰਜਾਬ ਦੇ ਵਿੱਚ ਲੋਕਾਂ ਨੂੰ ਪਤਾ ਹੈ ਕਿ ਜਦੋਂ ਅਸੀਂ ਕਿਸੇ ਦੇ ਦੁੱਖ 'ਚ ਜਾਣਾ ਤਾਂ ਕਿਵੇਂ ਉਸ 'ਚ ਸ਼ਾਮਲ ਹੋਣਾ ਹੈ। ਮਗਰ ਜਿੰਨੀ ਮੁਸਤੈਦੀ ਆਲੇ ਦੁਆਲੇ ਤੁਸੀਂ ਦੇਖੋ ਅੱਜ ਪੁਲਿਸ ਦਿਖਾ ਰਹੀ ਹੈ, ਜੇ ਇੰਨੀ ਮੁਸਤੈਦੀ ਜਿਹੜੀ ਆ ਉਹ ਹਰ ਵੇਲੇ ਸੁਸਾਇਟੀ ਵਿੱਚ ਹੋਵੇ ਤਾਂ ਕ੍ਰਾਈਮ ਨਾਮ ਦੀ ਜਗ੍ਹਾ ਜਿਹੜੀ ਹੈ ਉਹ ਨਹੀਂ ਹੋ ਸਕਦੀ। ਮਗਰ ਇੰਨਾ ਕ੍ਰਾਈਮ ਜਿਹੜਾ ਹੈਗਾ ਪੰਜਾਬ 'ਚ ਵੱਧਦਾ ਨਜ਼ਰ ਆ ਰਿਹਾ ਔਰ ਉਹਦੇ ਲਈ ਪ੍ਰਸ਼ਾਸਨ ਦੀਆਂ ਜਿੰਨੀਆਂ ਕਮੀਆਂ ਹੈ, ਉਹ ਸਾਹਮਣੇ ਆਈਆਂ ਨੇ। ਤੁਸੀਂ ਦੇਖੋ, ਅੱਜ ਤੁਹਾਨੂੰ ਲੇਡੀਜ਼ ਕਾਂਸਟੇਬਲ, ਲੇਡੀਜ਼ ਪੁਲਿਸ ਵੀ ਜਿਹੜੀ ਹੈ ਉਹ ਦਿਖਦੀ ਹੈਗੀ ਆ। ਮਗਰ ਜਿਸ ਦਿਨ ਦੀ ਇਹ ਘਟਨਾ ਆ, ਉਸ ਦਿਨ ਰਾਤ ਦੇ ਡੇਢ ਵਜੇ ਤੱਕ ਬੱਚੀ ਜਿਹੜੀ ਸੀਗੀ ਉਹ ਪੰਜ ਵਜੇ ਤੱਕ ਜਿਹੜੀ ਸੀਗੀ ਉਹ ਮਰ ਚੁੱਕੀ ਸੀਗੀ ਤੇ ਰਾਤ ਦੇ ਡੇਢ ਵਜੇ ਤੱਕ ਇੱਕ ਲੇਡੀਜ਼ ਕਾਂਸਟੇਬਲ ਇਹਨਾਂ ਕੋਲ ਅਰੇਂਜ ਨਹੀਂ ਹੋਈ ਸੀ। ਇੰਨੇ ਮਾੜੇ ਹਾਲਾਤ ਨੇ ਇਸ ਵੇਲੇ ਪੰਜਾਬ ਦੇ। ਸੋ ਇਹਨਾਂ ਚੀਜ਼ਾਂ ਦੇ ਨਾਲ ਜਿੱਥੇ ਪੁਲਿਸ ਦੇ ਉੱਤੇ, ਪੁਲਿਸ ਦੀ ਅ, ਕਾਰਗੁਜ਼ਾਰੀ ਦੇ ਉੱਤੇ ਕੁਐਸਚਨ ਮਾਰਕ ਹੈ, ਉੱਥੇ ਸਰਕਾਰਾਂ ਵੀ ਜਿਹੜੀਆਂ ਨੇ ਉਹਨਾਂ ਦੇ ਉੱਤੇ ਵੀ ਕੁਐਸਚਨ ਮਾਰਕ ਹੈ, ਕਿਉਂਕਿ ਸਰਕਾਰਾਂ ਇਹੋ ਜਿਹੀਆਂ ਸਮੱਸਿਆ ਤੋਂ ਬਚਣ ਦੇ ਲਈ ਕੋਈ ਬਹੁਤਾ ਵੱਡਾ ਯਤਨ ਨਹੀਂ ਕਰ ਰਹੀਆਂ ਹੈਗੀਆਂ। ਸਰਕਾਰਾਂ ਨੇ ਕੁਝ ਵੀ ਇਦਾਂ ਦਾ ਅਜੇ ਤੱਕ ਤੈਅ ਨਹੀਂ ਕੀਤਾ ਜਿਨ੍ਹਾਂ ਦੇ ਨਾਲ ਇਹੋ ਜਿਹੇ ਕ੍ਰਾਈਮ ਨੂੰ ਠੱਲ ਪੈ ਸਕੇ। ਬੱਚਿਆਂ ਨੂੰ ਅਸੀਂ ਸੇਫ ਕਰਨ ਦੇ ਲਈ ਕੋਈ ਇਦਾਂ ਦੀ ਉਹਨਾਂ ਦੀ ਆਇਡੈਂਟੀਫਿਕੇਸ਼ਨ, ਉਹਨਾਂ ਦੇ ਲਈ ਉਹਨਾਂ ਦੇ ਕੋਈ ਵੱਖਰੇ ਸਿਧਾਂਤ ਘੜ ਸਕੀਏ। ਤੁਸੀਂ ਦੇਖੋ, ਜਿਹੜਾ ਬੰਦਾ ਜਿਸ ਨੇ ਇਹ ਕ੍ਰਾਈਮ ਨੂੰ ਅੰਜਾਮ ਦਿੱਤਾ ਹੈ ਉਹ ਸਕੂਲ ਬੱਸ ਚਲਾਉਂਦਾ ਹੈ। ਸਕੂਲ ਬੱਸ ਦੇ ਅੰਦਰ ਨਿੱਕੇ ਨਿੱਕੇ ਨਿਆਣੇ ਆ। ਉਹਨਾਂ ਨਿੱਕੇ ਨਿੱਕੇ ਨਿਆਣਿਆਂ ਦੇ ਨਾਲ ਜਿਹੜੇ ਇਹੋ ਜਿਹੇ ਕ੍ਰਿਮੀਨਲ ਬੰਦਿਆਂ ਦੇ ਵਿੱਚ ਰਹਿ ਰਹੇ ਆ, ਕੁਝ ਵੀ ਹੋ ਸਕਦਾ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਾਨੂੰਨ ਦਾ ਹਿੱਸਾ ਹੋਣੀਆਂ ਚਾਹੀਦੀਆਂ। ਮੈਂ ਨਹੀਂ ਮੰਨਦਾ ਕਿ ਸਕੂਲ ਦੇ ਜਿਹੜੇ ਲੋਕ ਨੇ ਉਹ ਆਪਣੇ ਤੌਰ ਦੇ ਉੱਤੇ ਇਹੋ ਜਿਹਾ ਕੁਝ ਨਹੀਂ ਕਰ ਪਾ ਰਹੇ ਹੋਣੇ, ਉਹ ਕਰ ਪਾ ਰਹੇ ਹੋਣੇ ਆ। ਮਗਰ ਪ੍ਰੋਬਲਮ ਜਿਹੜੀ ਇਹ ਵੱਡੀ ਨਜ਼ਰ ਸਾਹਮਣੇ ਆਉਂਦੀ ਆ ਕਿ ਨੀਅਤ ਨਹੀਂ ਹੈਗੀ ਆ। ਨੀਅਤ ਹੋਵੇ ਤੇ ਜਿਹੜੇ ਉਹ ਬੰਦੇ ਕ੍ਰਾਈਮ ਹੋਣ ਤੋਂ ਬਾਅਦ ਉਸ ਘਰ ਦੇ ਵਿੱਚ ਗਏ, ਉਹਨਾਂ ਨੇ ਜਿਹੜੀ ਆਪਣੇ ਤਰੀਕੇ ਨਾਲ ਜਿਹੜੀ ਜਿਹੜੀ ਉੱਥੇ ਜਾਂਚ ਕੀਤੀ, ਉਸ ਜਾਂਚ 'ਚ ਹੋ ਸਕਦਾ ਬੱਚੀ ਬਚ ਜਾਂਦੀ, ਹੋ ਸਕਦਾ ਬੱਚੀ ਉਸ ਵੇਲੇ ਤੱਕ ਆਪਣੇ ਸਾਹ ਜਿਹੜੇ ਉਹ ਸਾਹ ਸਾਹ ਲੈ ਰਹੀ ਹੁੰਦੀ। ਸੋ ਇਹਨਾਂ ਸਾਰੀਆਂ ਗੱਲਾਂ ਕਰਕੇ ਜਿਹੜਾ ਮੈਨੂੰ ਲੱਗਦਾ ਆ ਕਿ ਇਹ ਸਾਰਾ ਨੁਕਸਾਨ ਹੋਇਆ ਆ ਉਸ ਬੱਚੇ ਨੂੰ, ਜਿਹੜਾ ਇਹ ਇਹ ਘਾਟਾ ਹੋਇਆ ਸਾਡੇ ਸਾਡੇ ਲਈ, ਇਸ ਨੂੰ ਕਿਤੇ ਨਾ ਕਿਤੇ ਬਚਾਇਆ ਰੋਕਿਆ ਜਾ ਸਕਦਾ ਸੀਗਾ।
ਭਾਈ ਸਾਹਿਬ, ਉਹ ਜਿਵੇਂ ਆਪਾਂ ਇਮੋਸ਼ਨਲੀ ਵੀ ਗੱਲ ਕਰਦੇ ਸੀਗੇ, ਪਰ ਇੱਕ ਵਾਰੀ ਵਿਚਾਰ ਕੇ ਗੱਚ ਭਰ ਜਾਂਦਾ ਕਿ ਮੈਂ ਤੇਰਾਂ ਚੌਦਾਂ ਵਰਿਆਂ ਦੀ ਬੱਚੀ ਦੇ ਨਾਲ ਇਹ ਕੁਝ ਹੋ ਗਿਆ। ਉਹਨਾਂ ਨੇ ਉਹਨੇ ਪਤਾ ਨਹੀਂ ਕੀ ਸੁਪਨੇ ਵੇਖੇ ਹੋਣੇ ਆ। ਬਾਪ ਪਹਿਲਾਂ ਹੀ ਵਿਚਾਰਾ ਤੁਰ ਗਿਆ ਸੀ ਤੇ ਮਾਂ ਦੀ ਇੱਕੋ ਹੀ ਮੈਨੂੰ ਲੱਗਦਾ ਇੱਕ ਦੋ ਆਸਰੇ ਹੀ ਸੀਗੇ, ਬੱਚਾ ਤੇ ਇੱਕ ਉਹਦੀ ਉਹਦਾ ਭਰਾ।
ਦੇਖੋ, ਮੈਂ ਮੰਨਦਾ ਕਿ ਪਰਿਵਾਰ ਦੇ ਲਈ ਜਿਹੜਾ ਘਾਟਾ ਆ, ਉਹ ਕੋਈ ਜੀ ਹੋਵੇ, ਚਾਹੇ ਪਰਿਵਾਰ ਦਾ ਧੀ ਹੋਵੇ, ਪੁੱਤ ਹੋਵੇ, ਆਦਮੀ ਹੋਵੇ, ਉਹ ਉਹਦਾ ਘਾਟਾ ਜਿਹੜਾ ਸਮਾਜ ਕਦੀ ਦੁੱਖਾਂ ਦੇ ਨਾਲ ਪੂਰਾ ਨਹੀਂ ਕਰ ਸਕਦਾ। ਉਸ ਬੱਚੀ ਦਾ ਫਾਦਰ ਜਿਹੜਾ ਅੱਜ ਤੋਂ ਦੋ ਸਾਲ ਪਹਿਲੇ ਉਹ ਅਕਾਲ ਚਲਾਣਾ ਕਰ ਗਿਆ ਸੀ। ਘਰ 'ਚ ਤਿੰਨ ਜੀ ਸੀਗੇ, ਉਹਨਾਂ 'ਚੋਂ ਵੀ ਅੱਜ ਦੋ ਰਹਿ ਗਏ। ਮਤਲਬ ਤੁਸੀਂ ਦੇਖੋ, ਉਹ ਪਰਿਵਾਰ ਤੇ ਸਾਰਾ ਦਾ ਸਾਰਾ ਹੀ ਉੱਜੜ ਗਿਆ। ਹੁਣ ਉਸ ਉਜੜੇ ਪਰਿਵਾਰ ਦੇ ਲਈ ਅਸੀਂ ਕੀ ਕਰ ਸਕਦੇ ਹਾਂ? ਅਸੀਂ ਅਰਦਾਸ ਕਰ ਸਕਦੇ ਹਾਂ, ਮਗਰ ਇੱਕ ਕੰਮ ਹੋਰ ਵੀ ਕਰਨਾ ਚਾਹੀਦਾ, ਉਹ ਇਹ ਕਰਨਾ ਚਾਹੀਦਾ ਕਿ ਇਹੋ ਜਿਹਾ ਕ੍ਰਾਈਮ ਸੁਸਾਇਟੀ ਚੋਂ ਖਤਮ ਕਰਨ ਦੇ ਲਈ ਅਸੀਂ ਕੋਈ ਆਪਣੇ ਤੌਰ ਤੇ ਵੀ ਯਤਨ ਕਰੀਏ।
ਉਹ ਤਾਂ ਹੋ ਰਿਹਾ, ਉਹ ਤਾਂ ਮੈਨੂੰ ਲੱਗਦਾ ਐਫ ਆਈ ਆਰ ਹੋਈ ਪਈ ਹੈ, ਧਾਰਾਵਾਂ ਬੜੀਆਂ ਕਹਿੰਦੇ ਸਖਤ ਨੇ।
ਇਦਾਂ ਦੀ ਐਫ ਆਈ ਆਰ ਹੋਈ ਹੈ ਕਿ ਉਹਦੇ ਛੇ ਘੰਟੇ ਬਾਅਦ ਹੀ ਐਫ ਆਈ ਆਰ ਦੇ ਲਈ ਦੋਸ਼ ਪੁਲਿਸ ਦੇ ਲੱਗਣੇ ਸ਼ੁਰੂ ਹੋ ਗਏ ਸੀਗੇ। ਇੰਨੀ ਮਾੜੀ ਐਫ ਆਈ ਆਰ ਹੋਈ ਕਿ ਉਸ ਮੰਗਤ ਰਾਮ ਨੂੰ ਬਚਾਉਣ ਦੇ ਚੱਕਰ 'ਚ ਉਹਨਾਂ ਨੇ ਕ੍ਰਿਮੀਨਲ ਨੂੰ ਵੀ ਬਚਾ ਲਿਆ ਸੀਗਾ। ਤਾਂ ਤੇ ਮਤਲਬ ਇੰਨਾ ਪਬਲਿਕ ਦਾ ਪ੍ਰੈਸ਼ਰ ਸੀਗਾ।
ਨਹੀਂ, ਇਸ ਇਸ ਗੱਲ ਦਾ ਮਤਲਬ ਕੀ ਹੈ ਤੁਹਾਡੀ ਗੱਲ ਦਾ ਜੇ?
ਜਿਹੜੀ ਜਿਹੜੀ ਉਹਨਾਂ ਨੇ ਐਫ ਆਈ ਆਰ ਕੀਤੀ ਸੀ ਨਾ, ਉਹਦੇ ਵਿੱਚ ਨਾ ਉਹਨਾਂ ਨੇ ਇਹ ਚੀਜ਼ ਜਿਹੜੇ ਸਬੂਤਾਂ ਨੂੰ ਕਮਜ਼ੋਰ ਕਰਨ ਦੇ ਲਈ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੋਈ ਸੀ ਉਸ ਬੱਚੀ ਨੂੰ ਲੱਭਣ ਦੇ ਲਈ, ਉਹਨੂੰ ਉਹਨਾਂ ਨੇ ਉਸ ਐਫ ਆਈ ਆਰ ਦਾ ਹਿੱਸਾ ਨਹੀਂ ਬਣਾਇਆ। ਉਸ ਤੋਂ ਬਾਅਦ ਜਦੋਂ ਸੁਸਾਇਟੀ ਦੇ ਲੋਕ ਅੰਦਰ ਵੜ ਕੇ ਕਰਦੇ, ਹੁਣ ਬੱਚੇ ਨੂੰ ਲੱਭਣ ਦੇ ਲਈ ਲੋਕਾਂ ਨੇ ਤਾਂ ਯਤਨ ਕਰਨਾ ਸੀ ਨਾ, ਪੁਲਿਸ ਦੇ ਆਪਣਾ ਜਿਹੜਾ ਅੰਗੂਠਾ ਵਿਖਾ ਕੇ ਚਲੀ ਗਈ। ਜਦੋਂ ਸੁਸਾਇਟੀ ਦੇ ਲੋਕ ਅੰਦਰ ਗਏ, ਉਹਨਾਂ ਨੇ ਜਾ ਕੇ ਬੂਹਾ ਭੰਨਿਆ ਤੇ ਅੰਦਰ ਬੱਚਾ ਮਿਲਿਆ। ਹੁਣ ਇਨਵੈਸਟੀਗੇਸ਼ਨ ਇਹ ਦੱਸਦੀ ਆ ਕਿ ਉਹ ਬੱਚਾ ਜਿਹੜਾ ਆ ਉਹ ਲੋਕਾਂ ਨੇ ਲੱਭਿਆ। ਹੁਣ ਇਹ ਚੀਜ਼ ਜਿਹੜੀ ਆ, ਹੁਣ ਜਦੋਂ ਤੱਕ ਪੁਲਿਸ ਨਹੀਂ ਇਹ ਚੀਜ਼ ਨੂੰ ਪ੍ਰੂਵ ਕਰ ਪਾਉਂਦੀ, ਉਹ ਜਿਹੜਾ ਕੁਐਸਚਨ ਮਾਰਕ ਬਣ ਗਿਆ। ਹੁਣ ਮੰਗਤ ਰਾਮ ਦਾ ਜੇ ਉਸ ਜਗ੍ਹਾ ਜ਼ਿਕਰ ਕੀਤਾ ਹੁੰਦਾ ਕਿ ਮੰਗਤ ਰਾਮ ਉਹਨਾਂ ਪਹਿਲੇ ਗਏ ਆ, ਉਹਨਾਂ ਨੇ ਉਸ ਚੀਜ਼ ਦੀ ਇਨਵੈਸਟੀਗੇਸ਼ਨ ਢਿੱਲੇ ਤਰੀਕੇ ਨਾਲ ਕੀਤੀ ਆ, ਕਿਉਂਕਿ ਜਿਹੜਾ ਅੱਜ ਉਹ ਡਿਸਮਿਸ ਹੋ ਗਿਆ, ਇਹਦਾ ਮਤਲਬ ਹੈ ਕਿ ਜਿਹੜੇ ਲੋਕਾਂ ਦੇ ਇਲਜ਼ਾਮ ਆ ਉਹ ਸਹੀ ਆ। ਜਦੋਂ ਉਹ ਡਿਸਮਿਸ ਹੋ ਗਿਆ, ਇਹ ਘਟਨਾ ਜਿਹੜੀ ਹੈ ਸਾਹਮਣੇ ਆ ਗਈ ਸਾਰਿਆਂ ਦੇ ਪ੍ਰੈਸ਼ਰ ਦੇ ਨਾਲ, ਤਾਂ ਜਾ ਕੇ ਐਫ ਆਈ ਆਰ ਦੁਬਾਰਾ ਹੋਈ ਹੈ। ਜਿਹੜੀ ਨਵੀਂ ਐਫ ਆਈ ਆਰ ਹੋਈ ਹੈ, ਉਹਦੇ ਉਹ ਵਕੀਲਾਂ ਦੀ ਜਾਣਕਾਰੀ ਦੇ ਨਾਲ ਹੋਈ ਹੈ। ਉਹਦੇ ਵਿੱਚ ਜਿੰਨੇ ਸਬੂਤ ਸਹੀ ਸੀਗੇ ਉਹ ਸਾਰੇ ਸਬੂਤ ਸਾਹਮਣੇ ਲਿਆਏ ਗਏ ਆ। ਜੇ ਫਿਰ ਵੀ ਕਾਨੂੰਨ ਦੇ ਵਿੱਚ ਉਹਨੂੰ ਬਚਾਉਣ ਦੀ ਕੋਈ ਮਤਲਬ ਵਜ੍ਹਾ ਬਣੀ, ਕੋਈ ਇਦਾਂ ਦਾ ਤਰੀਕਾ ਬਣਿਆ ਕਿ ਉਹ ਸੁਸਾਇਟੀ ਦੇ ਵਿੱਚ ਦੁਬਾਰਾ ਆਣਾ ਆਣ ਜੋਗਾ ਕਰਤਾ, ਤੇ ਇੰਨਾ ਜ਼ਰੂਰ ਦੱਸਦੇ ਇਹ ਪੰਜਾਬ ਹੈ, ਪੰਜਾਬ ਇੱਥੇ ਇਹੋ ਜਿਹੀ ਜਗ੍ਹਾ ਇਹੋ ਜਿਹੇ ਬੰਦੇ ਲਈ ਕੋਈ ਥਾਂ ਨਹੀਂ ਹੈਗੀ। ਇਹਦਾ ਸੌਦਾ ਪੰਜਾਬ ਦੇ ਲੋਕ ਆਪ ਲਾਉਣਗੇ, ਇਹ ਗੱਲ ਪੱਕੀ ਹੈ।
ਇਹ ਤੁਹਾਨੂੰ ਐ ਨਹੀਂ ਲੱਗਦਾ ਕਿ ਕਾਨੂੰਨ ਉਹਨੂੰ ਸਜ਼ਾ ਦੇਵੇਗਾ ਜਾਂ ਕਾਨੂੰਨ ਦੇ ਸਕਦਾ ਸਜ਼ਾ? ਤੁਸੀਂ ਇਹ ਸਮਝਦੇ ਨਹੀਂ?
ਇਹ ਕਾਨੂੰਨ ਤੇ ਛੱਡਿਆ, ਕਾਨੂੰਨ ਜੇ ਸਜ਼ਾ ਦੇਣਾ ਚਾਹੁੰਦਾ ਹੁੰਦਾ ਨਾ ਤੇ ਸੰਜੇ ਦੱਤ ਲਈ ਟਾਡਾ ਕਾਨੂੰਨ ਨਾ ਬਦਲਦਾ, ਰਾਮ ਰਹੀਮ ਲਈ ਦੂਜੇ ਦਿਨ ਪੇਰੋਲ ਨਾ ਬਣਦੀ। ਕਾਨੂੰਨ ਅਮੀਰ ਲੋਕਾਂ ਲਈ ਬਦਲੇ ਜਾਂਦੇ ਆ, ਗਰੀਬ ਦਾ ਬੱਚਾ ਤੇ ਰੋਜ਼ ਐਵੇਂ ਹੀ ਮਰਦਾ, ਗਰੀਬ ਦੇ ਬੱਚੇ ਲਈ ਕੋਈ ਕਾਨੂੰਨ ਨਹੀਂ ਹੈਗਾ। ਇਸ ਕਰਕੇ ਮੈਂ ਜਾਣਦਾ ਕਿ ਕਾਨੂੰਨ ਦੇ ਵਿੱਚ ਕ੍ਰਾਈਮ ਨੂੰ ਵੱਡੀ ਸਪੇਸ ਆ, ਮਜ਼ਲੂਮਾਂ ਦੇ ਲਈ ਕੋਈ ਥਾਂ ਨਹੀਂ ਹੈਗੀ। ਜੇ ਮਜ਼ਲੂਮਾਂ ਲਈ ਥਾਂ ਬਣਨ ਲੱਗ ਗਈ ਫਿਰ ਲੋਕਾਂ ਦਾ ਵਿਸ਼ਵਾਸ ਨਹੀਂ ਇਹਨਾਂ ਤੇ ਬਣ ਜਾਊਗਾ, ਵਿਸ਼ਵਾਸ ਹੀ ਤਾਂ ਲੋਕਾਂ ਦਾ ਬਣਾ ਨਹੀਂ ਸਕਿਆ।
ਤੁਹਾਡੇ ਹਿਸਾਬ ਨਾਲ ਕੀ ਸਜ਼ਾ ਹੋਣੀ ਚਾਹੀਦੀ ਹੈ ਇਸ?
ਇਹਦੀ ਇਹੀ ਸਜ਼ਾ, ਜਦੋਂ ਉਹਨੇ ਕਬੂਲ ਕਰ ਲਿਆ ਕਿ ਮੈਂ ਗੁਨਾਹ ਕੀਤਾ, ਮੇਰੀ ਇਹ ਮਨਸ਼ਾ ਸੀਗੀ, ਉਹਨੂੰ ਚੌਵੀ ਘੰਟਿਆਂ ਦੇ ਵਿੱਚ ਬਿਨਾਂ ਅਪੀਲ ਦਲੀਲ ਦੇ ਚੁਰਾਹੇ 'ਚ ਫਾਂਸੀ ਲਾਣੀ ਚਾਹੀਦੀ ਆ। ਅਰਬ ਮੁਲਕਾਂ ਦੇ ਅੰਦਰ ਲਾਉਂਦੇ ਨਹੀਂ, ਅਰਬ ਮੁਲਕਾਂ ਦੇ ਅੰਦਰ ਕਤਲ ਦੀ ਸਜ਼ਾ ਵੀ ਕਤਲ ਹੈਗੀ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਉਸ ਤੋਂ ਬਾਅਦ ਤੁਸੀਂ ਆਪਣੀ ਗੱਲ ਜਿਹੜੀ ਰੱਖ ਲਿਓ। ਅਰਬ ਮੁਲਕ ਦੇ ਅੰਦਰ ਇੱਕ ਬੱਚਾ ਸੀਗਾ, ਉਹਦਾ ਵਿਆਹ ਸ਼ਾਦੀ ਦੇ ਅੰਦਰ ਕਿਸੇ ਨਾਲ ਝਗੜਾ ਹੋ ਗਿਆ, ਰਾਤੋਂ ਮੁੰਡਾ ਮਰ ਗਿਆ।
ਜਿਹੜਾ ਮੁੰਡਾ ਸੀ ਜਿਹਦਾ ਵਿਆਹ ਸੀਗਾ, ਉਹਦੇ ਹੱਥੋਂ ਮੁੰਡਾ ਮਰ ਗਿਆ ਸੀ। ਹੁਣ ਉਹ ਮੁੰਡਾ ਜਿਹਨਾਂ ਦਾ ਮਰਿਆ, ਉਹਨਾਂ ਨੇ ਉਸ ਚੀਜ਼ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਸਰਕਾਰ ਉਧਰ ਦੀ ਸਪੇਸ ਦਿੰਦੀ ਹੈ, ਜੇ ਤੁਹਾਡੇ ਵੱਲੋਂ ਉਹ ਮੰਨਦਾ ਹੈ ਤੁਸੀਂ ਜਾ ਕੇ ਮਨਾ ਲਓ। ਉਹ ਸਾਰਾ ਪਰਿਵਾਰ ਆਪਣੀ ਸਾਰੀ ਜਾਇਦਾਦ ਲੈ ਕੇ ਉਹਨਾਂ ਦੇ ਬੂਹੇ ਤੇ ਬੈਠਾ, ਉਹਨਾਂ ਦਾ ਸਾਰਾ ਪਿੱਛੇ ਖਾਨਦਾਨ ਉਹਨਾਂ ਦੇ ਬੂਹੇ ਤੇ ਬਹਿ ਗਿਆ। ਉਹਨਾਂ ਨੇ ਬਿਲਕਿਆ, ਗਿੜਗੜਾਇਆ, ਮਗਰ ਉਹ ਪਰਿਵਾਰ ਨੇ ਬੂਹਾ ਨਹੀਂ ਖੋਲਿਆ ਤੇ ਕਾਨੂੰਨ ਨੇ ਉਹਨੂੰ ਫਾਂਸੀ ਦਿੱਤੀ। ਇਹ ਹੁੰਦਾ ਕਾਨੂੰਨ। ਇਹ ਕਾਨੂੰਨ ਨਹੀਂ ਹੁੰਦਾ ਕਿ ਜਿਹਨੇ ਕ੍ਰਾਈਮ ਕੀਤਾ ਉਹਦੇ ਲਈ ਚੋਰ ਰਸਤੇ ਲੱਭਦਾ ਫਿਰੇ, ਉਹ ਆਪਣੇ ਮੰਗਤਰਾਂ ਨੂੰ ਬਚਾਉਣ ਦੇ ਲਈ ਕ੍ਰਾਈਮ ਨੂੰ ਜਿਹੜੀ ਆ ਸਪੇਸ ਦੇਵੇ। ਸੋ ਇਹ ਸਾਰੀਆਂ ਗੱਲਾਂ ਕਰਕੇ ਅਸੀਂ ਇਹ ਮੰਨਦੇ ਆ ਕਿ ਜਿਹੜਾ ਇਹ ਜੁਡੀਸ਼ਰੀ ਹੈਗਾ, ਜਿਹੜਾ ਕਾਨੂੰਨ ਹੈਗਾ, ਜਿਹੜੇ ਐਡਮਿਨਿਸਟ੍ਰੇਸ਼ਨ ਹੈਗਾ, ਇਹਨਾਂ 'ਚ ਬਹੁਤ ਕਮੀ ਹੈ। ਜੇ ਆਪਣੀ ਕਮੀਆਂ ਦਰੁਸਤ ਨਹੀਂ ਕਰਨਗੇ ਤੇ ਲੋਕਾਂ ਦਾ ਇਹਨਾਂ ਤੇ ਵਿਸ਼ਵਾਸ ਉੱਠਿਆ ਹੈ, ਉੱਠਦਾ ਉੱਠਦਾ ਇੱਥੇ ਤੱਕ ਆਊਗਾ ਕਿ ਲੋਕ ਸੜਕਾਂ ਤੇ ਆਉਣਗੇ, ਆਪ ਇਨਸਾਫ ਕਰਨਗੇ।
ਠੀਕ ਹੈ। ਅੱਜ ਦੀ ਸਥਿਤੀ ਦੇ ਮੱਦੇਨਜ਼ਰ ਬਹੁਤ ਕੁਝ ਵਾਪਰ ਰਿਹਾ। ਗੁਰਦੁਆਰਾ ਸਾਹਿਬ ਦੇ ਬਾਹਰ ਖੜੋਤੇ ਹੋਏ ਆ ਔਰ ਭੋਗ ਦੀ ਅਰਦਾਸ ਚੱਲਦੀ ਪਈ ਹੈ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਵਿੰਦਰ ਸਿੰਘ ਰਾਜਪਾਲ। ਰਾਜਪਾਲ ਜੀ, ਜੋ ਸਥਿਤੀ ਬਣੀ, ਜੋ ਹਾਲਾਤ ਪੈਦਾ ਹੋ ਗਏ ਉਸ ਇੱਕ ਘਟਨਾ ਤੋਂ ਬਾਅਦ, ਉਹਨੂੰ ਕਿਵੇਂ ਤੁਸੀਂ ਦੇਖਦੇ?
ਦੇਖੋ, ਮੈਂ ਸਮਝਦਾ ਕਿ ਇਹ ਜਿਹੜੀ ਘਟਨਾ ਘਟੀ ਹੈ, ਇਹ ਅਸੀਂ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀ। ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਇਦਾਂ ਦੀ ਇੱਕ ਘਿਨਾਉਣੀ ਹਰਕਤ ਉਹਦੇ ਗੁਆਂਢੀ ਨੇ ਕਰ ਦਿੱਤੀ, ਜਿੱਥੇ ਮੈਂ ਸਮਝਦਾ ਕਿ ਹਰ ਇੱਕ ਮਾਂ, ਹਰ ਇੱਕ ਪਿਓ ਦੇ ਅੱਖਾਂ ਦੇ ਵਿੱਚ ਹੰਝੂ ਆ ਅੱਜ ਦੀ ਡੇਟ ਦੇ ਵਿੱਚ, ਔਰ ਜਿਵੇਂ ਗੜੇ ਨਹੀਂ ਪੈਂਦੇ ਉਸ ਤਰ੍ਹਾਂ ਮਨ ਭਰਿਆ ਹੋਇਆ ਵਾ। ਤੇ ਮੈਂ ਸਮਝਦਾ ਕਿ ਜਿਹੜੀ ਇਹ ਘਟਨਾ ਉਸ ਜ਼ਾਲਿਮ ਨੇ ਸੋਚੀ ਸੀ, ਫਿਰ ਉਹਨੇ ਉਹਨੂੰ ਕਰਕੇ ਦਿਖਾਤਾ। ਉਹਦੀ ਜਿਹੜੀ ਮਾਨਸਿਕਤਾ ਸੀ ਇੱਥੋਂ ਉਜਾਗਰ ਹੋ ਗਈ ਕਿ ਉਹਦੀ ਮਾਨਸਿਕਤਾ ਕਿੰਨੀ ਭੈੜੀ ਸੀ, ਔਰ ਉਹਦਾ ਉਹਨੇ ਜਿਹੜੀ ਜ਼ੁਲਮ ਦੀ ਜਿਹੜੀ ਹੱਦ ਸੀ ਉਹ ਇੰਨੀ ਜ਼ਿਆਦਾ ਉਹਦੇ ਅੰਦਰ ਜ਼ਹਿਰ ਭਰਿਆ ਸੀ, ਜਾਂ ਕਹਿ ਲਓ ਉਹਦੇ ਅੰਦਰ ਇੱਕ ਰਾਵਣ ਸੀ ਜਿਹਦਾ ਕਹਿ ਲਓ ਕੋਈ ਅੰਤ ਨਹੀਂ ਸੀ। ਮਤਲਬ ਮੈਂ ਸਮਝਦਾ ਕਿ ਅਸੀਂ ਅੱਜ ਤੱਕ ਇਹ ਸੁਣਿਆ ਨਹੀਂ ਸੀ ਕਦੀ ਵੀ ਕਿ ਬੱਚੇ ਕਿੱਥੇ ਜਾਣ ਗਲੀ ਦੇ ਵਿੱਚ, ਜਦੋਂ ਬੱਚੇ ਇੱਕ ਦੂਜੇ ਦੇ ਘਰਾਂ ਦੇ ਵਿੱਚ ਜਾਂਦੇ, ਆਮ ਗੱਲਾਂ ਪਿੰਡਾਂ ਦੇ ਵਿੱਚ ਅਸੀਂ ਆਪਣੇ ਛੋਟੇ ਹੁੰਦਿਆਂ ਤੋਂ ਇੱਕ ਦੂਜੇ ਦੇ ਘਰ ਹੀ ਰਾਤ ਨੂੰ ਸੌਂਦੇ ਹੁੰਦੇ ਸੀ, ਰਾਤ ਨੂੰ ਆ ਜਾਣਾ, ਅਗਲੇ ਦਿਨ ਚਲੇ ਜਾਣਾ, ਇੱਕੋ ਘਰ 'ਚ ਰਹਿਣਾ, ਇੱਕੋ ਘਰ 'ਚ ਖਾਣਾ। ਇਹ ਤਾਂ ਚੀਜ਼ਾਂ ਜਿਹੜੀਆਂ ਹੋ ਗਈਆਂ ਅੱਜ ਦੀ ਡੇਟ ਦੇ ਵਿੱਚ, ਜਿਹੜੀ ਅੱਠ ਸਾਲ ਤੋਂ ਉੱਤੇ ਦੀ ਧੀ ਹੈ, ਅਠਾਰਾਂ ਸਾਲ ਤੱਕ, ਸੋਲਾਂ ਤੱਕ, ਜਦੋਂ ਦੀ ਇਹ ਘਟਨਾ ਘਟੀ ਹੈ, ਮੈਂ ਸਮਝਦਾ ਕਿ ਹਰ ਇੱਕ ਮਾਂ-ਬਾਪ, ਹਰ ਇੱਕ ਭਰਾ ਸਹਿਮਿਆ ਹੋਇਆ, ਡਰਿਆ ਪਿਆ ਵਾ, ਉਹ ਆਪਣੇ ਬੱਚਿਆਂ ਨੂੰ ਕਿਤੇ ਬਾਹਰ ਭੇਜਣ ਨੂੰ ਰਾਜੀ ਨਹੀਂ ਹੈ। ਮੈਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਆਪਣੀ ਗਲੀ ਦੇ ਵਿੱਚ ਕਿਸੇ ਵੀ ਛੋਟੀ ਬੱਚੀ ਨੂੰ ਬਾਹਰ ਨਹੀਂ ਦੇਖਿਆ। ਹਰ ਇੱਕ ਮਾਂ-ਬਾਪ ਅੱਜ ਦੀ ਡੇਟ 'ਚ ਸਹਿਮਿਆ ਪਿਆ। ਮੈਂ ਸਮਝਦਾ ਜਿਹੜੀ ਆ ਘਟਨਾ ਘਟੀ ਹੈ, ਉਹ ਜਿਹੜਾ ਦਰਿੰਦਾ ਸੀ, ਉਹਦੇ ਅੰਦਰ ਜਿਹੜਾ ਰਾਵਣ ਸੀ ਨਾ, ਉਹਦਾ ਅੰਤ ਇਸੇ ਕਰਕੇ ਬਹੁਤ ਜਲਦੀ ਹੋਣਾ ਚਾਹੀਦਾ, ਕਿਉਂਕਿ ਦੁਬਾਰਾ ਇਦਾਂ ਦਾ ਕੁਕਰਮ ਕੋਈ ਵੀ ਸਮਾਜ ਦੇ ਵਿੱਚ ਵਿਅਕਤੀ ਨਾ ਕਰ ਕਰ ਸਕੇ, ਕਿਉਂਕਿ ਇਨਸਾਨੀਅਤ ਸ਼ਰਮਸਾਰ ਹੋ ਗਈ। ਅਸੀਂ ਕਦੀ ਸੋਚ ਵੀ ਨਹੀਂ ਸਕਦੇ, ਕਲਪਨਾ ਵੀ ਨਹੀਂ ਕਰ ਸਕਦੇ, ਔਰ ਸਾਡੇ ਗੁਰੂ ਸਾਹਿਬ ਨੇ ਇਦਾਂ ਦੇ ਸਮਾਜ ਦੀ ਸਿਰਜਣਾ ਦੀ ਕਦੀ ਕਲਪਨਾ ਵੀ ਨਹੀਂ ਕੀਤੀ ਸੀ। ਅਸੀਂ ਕਿਤੇ ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ ਤੇ ਜਿਨ੍ਹਾਂ ਨੇ ਇੱਕ ਧਰਮ ਦੇ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਆਪਾਂ ਤਾਂ ਦੂਜੇ ਧਰਮਾਂ ਦੀਆਂ ਧੀਆਂ ਭੈਣਾਂ ਦੀਆਂ ਰੱਖਿਆ ਕਰਨ ਵਾਲੇ ਆ। ਇਹਨੇ ਤਾਂ ਆਪਣੇ ਹੀ ਸਮਾਜ ਦੇ ਵਿੱਚ ਰਹਿੰਦੀ ਹੋਈ ਆਪਣੀ ਹੀ ਇੱਕ ਸਿੱਖ ਪਰਿਵਾਰ ਦੀ ਧੀ ਦੇ ਨਾਲ ਜੋ ਕੀਤਾ, ਜੋ ਮੈਨੂੰ ਪਤਾ ਲੱਗਾ, ਜੋ ਮਹੱਲੇ ਤੋਂ ਪਤਾ ਲੱਗਾ ਕਿ ਉਹ ਕ੍ਰਿਸਚਨ ਭਾਈਚਾਰੇ ਤੋਂ ਸੀ, ਉਹਨੇ ਕ੍ਰਿਸਚਨ ਧਰਮ ਅਪਣਾਇਆ ਹੋਇਆ ਸੀ। ਉਹ ਸਿਰਫ ਇੱਕ ਡਿਊਟੀ ਕਰਨ ਵਾਸਤੇ ਵਿਖਾਵੇ ਦੇ ਤੌਰ ਤੇ ਉਹਨੇ ਇੱਕ ਧਾਗਾ, ਜਿਹੜਾ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਉਹਦੀ ਮਾਨਤਾ ਨਹੀਂ ਹੈ ਕਿ ਧਾਗਾ ਪਾ ਕੇ ਤੇ ਉਹਨੇ ਕਿਰਪਾਨ ਪਾਈ ਹੋਈ ਸੀ, ਸਿਰਫ ਡਰਾਈਵਰੀ ਕਰਨ ਵਾਸਤੇ ਐਮਜੀਐਨ ਸਕੂਲ ਡਰਾਈਵਰੀ ਕਰਦਾ ਸੀ, ਉਸ ਕਰਕੇ ਉਹਨੇ ਦਾੜਾ ਰੱਖਿਆ ਹੋਇਆ ਸੀ। ਤੇ ਮੈਂ ਸਮਝਦਾ ਕਿ ਉਹ ਸਮਾਂ ਸੀ ਜਦੋਂ ਉਹਨੂੰ ਉਸੇ ਵੇਲੇ ਸਜ਼ਾ ਦਿੱਤੀ ਜਾ ਸਕਦੀ ਸੀ, ਪਰ ਅੱਜ ਉਹ ਸਮਾਂ ਨਹੀਂ ਹੈ ਕਿਉਂਕਿ ਅੱਜ ਇਹ ਕਾਨੂੰਨ ਦੇ ਕਾਨੂੰਨ ਦੇ ਕੋਲ ਹੈ। ਤੇ ਮੈਂ ਸਮਝਦਾ ਫਾਸਟ ਹੈ ਟਰੈਕ ਦੇ ਥਰੂ ਤਿੰਨ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਉਹਨੂੰ ਫਾਂਸੀ ਦੀ ਸਜ਼ਾ ਮਿਲ ਜਾਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਹੁਣ ਕੋਈ ਇਦਾਂ ਦਾ ਬਿਆਨ ਦਿੰਨੇ ਆ ਜਾਂ ਕੋਈ ਇਦਾਂ ਦੀ ਗੱਲ ਕਰਦੇ ਆ, ਕਿਉਂਕਿ ਜੋਸ਼ ਦੇ ਨਾਲ ਹੋਸ਼ ਵੀ ਬੜਾ ਜ਼ਰੂਰੀ ਹੈ ਤੇ ਉਹਦੇ ਨਾਲ ਕੇਸ ਥੋੜਾ ਵੀਕ ਹੋਊਗਾ ਤੇ ਕੱਲ ਨੂੰ ਉਹਨੂੰ ਕਿਸੇ ਨਾ ਕਿਸੇ ਦੀ ਕੋਈ ਰਾਹਤ ਨਾ ਮਿਲ ਜੇ। ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੁਣ ਉਹਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਵੈਸੇ ਜੇ ਆਪਾਂ ਐਫ ਆਈ ਆਰ ਦੀ ਗੱਲ ਕਰ ਲਈਏ, ਮੈਂ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਵਾਰ-ਵਾਰ ਕਿਹਾ ਜਾ ਰਿਹਾ ਕਿ ਐਫ ਆਈ ਆਰ ਵੀਕ ਸੀ ਜਾਂ ਉਹਦੇ ਵਿੱਚ ਕੋਈ ਲੂਪ ਹੋਲ ਸੀ, ਤੁਸੀਂ ਕਿੱਦਾਂ ਜੱਜ ਕਰਦੇ ਹੋ ਐਫ ਆਈ ਆਰ?
ਮੈਂ ਬ੍ਰਦਰ ਐਫ ਆਈ ਆਰ ਦੇਖੀ ਨਹੀਂ, ਪਰ ਜੋ ਮੇਰੀ ਹੁਣੇ ਐਸ ਪੀ ਸਾਹਿਬ ਨਾਲ ਗੱਲ ਹੋ ਰਹੀ ਸੀ, ਉਹ ਇਹੀ ਕਹਿ ਰਹੇ ਸੀ ਕਿ ਅਸੀਂ ਛੇ ਵਜੇ ਸਵੇਰੇ ਸਾਈਨ ਕਰਾਏ ਸੀ ਇਹਨਾਂ ਦੇ ਬੇਟੀ ਦੇ ਮਦਰ ਦੇ, ਪ੍ਰਭਲੀਨ ਦੇ ਮਦਰ ਦੇ ਸਾਈਨ ਕਰਾਏ ਸੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਥੋੜੀ ਐਫ ਆਈ ਆਰ ਜਿੱਦਾਂ ਬਣਾਈ ਹੈ, ਉਸ ਤੋਂ ਬਾਅਦ ਪੁਲਿਸ ਨੇ ਚੇਂਜ ਕੀਤੀ ਹੈ। ਜੋ ਜਿਹੜੇ ਨਾਲ ਸੀ ਉਹਨਾਂ ਦੇ ਸਕੇ ਸੰਬੰਧੀ, ਉਹ ਕਹਿ ਰਹੇ ਕਿ ਪੁਲਿਸ ਨੇ ਦੁਬਾਰਾ ਚੇਂਜ ਕੀਤੀ ਹੈ ਕਿ ਪਹਿਲਾਂ ਕਮਜ਼ੋਰ ਐਫ ਆਈ ਆਰ ਬਣਾਈ ਗਈ ਸੀ। ਤੇ ਮੈਂ ਸਮਝਦਾ ਕਿ ਇਹਦੇ ਵਿੱਚ ਪੁਲਿਸ ਦਾ ਜਿਹੜੀ ਡਿਊਟੀ ਸੀ, ਕੁਤਾਹੀ ਤਾਂ ਮੰਗਤ ਰਾਮ ਨੇ ਵਰਤੀ, ਉਸ ਤੋਂ ਬਾਅਦ ਉਹਨੂੰ ਸਸਪੈਂਡ ਕੀਤਾ ਗਿਆ, ਡਿਸਮਿਸ ਬਾਅਦ ਵਿੱਚ ਕੀਤਾ ਗਿਆ। ਇਹਦਾ ਮਤਲਬ ਜਿਹੜੀ ਨੈਤਿਕ ਜ਼ਿੰਮੇਵਾਰੀ ਸੀ punjab police ਦੀ, ਉਹ ਪੂਰੀ ਤਰ੍ਹਾਂ ਅੱਜ ਤੱਕ ਵੀ ਨਿਭਾ ਨਹੀਂ ਪਾ ਰਹੀ। ਤੇ ਮੈਂ ਸਮਝਦਾ ਕਿ ਉਹਨਾਂ ਨੂੰ ਆਪਣੀ ਧੀ ਸਮਝ ਕੇ ਇਹ ਤੇ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਪਤਾ ਲੱਗ ਗਿਆ ਕਿ ਮੰਗਤ ਰਾਮ ਡੇਢ ਘੰਟਾ ਉਸ ਧੀ ਨੂੰ ਲੱਭਦਾ ਰਿਹਾ ਤੇ ਉਹਨੂੰ ਲੱਭੀ ਨਹੀਂ, ਤੇ ਉਹਨਾਂ ਨੂੰ ਕਹਿੰਦਾ ਜੀ ਸਵੇਰੇ ਤੁਸੀਂ ਦਸ ਵਜੇ ਆ ਜਾਓ, ਤੇ ਉਹਨਾਂ ਦੇ ਘਰ ਚਾਹ ਪਾਣੀ ਪੀਤਾ, ਕਿਉਂਕਿ ਉਹ ਤੇ ਮੰਗਤ ਰਾਮ ਤੇ ਪਹਿਲਾਂ ਵੀ ਕਰਪਸ਼ਨ ਦੇ ਬੜੇ ਇਲਜ਼ਾਮ ਲੱਗਦੇ ਰਹੇ ਕਿ ਉਹ ਭ੍ਰਿਸ਼ਟਾਚਾਰ ਅਫਸਰ ਸੀ, ਤੇ ਹੋ ਸਕਦਾ ਉਹਨੇ ਉੱਥੇ ਕੋਈ ਰਕਮ ਦੀ ਪੇਸ਼ਕਾਰ ਪੇਸ਼ਕਾਰੀ ਉਹਨੇ ਕੀਤੀ ਹੋਵੇ ਜਾਂ ਪੈਸੇ ਲਏ ਹੋਣ। ਉਸ ਤੋਂ ਬਾਅਦ ਉਹ ਬਾਹਰ ਆ ਜਾਂਦਾ ਤੇ ਉਹਨਾਂ ਦੇ ਘਰਦਿਆਂ ਨੂੰ ਕਹਿੰਦਾ ਜੀ ਸਵੇਰੇ ਦਸ ਵਜੇ ਤੁਸੀਂ ਆਇਓ। ਕਿ ਇੱਕ ਧੀ ਚਲੀ ਗਈ ਹੈ, ਕੈਮਰੇ 'ਚ ਆ ਗਿਆ ਉਸ ਘਰ ਦੇ ਅੰਦਰ ਉਹ ਧੀ ਗਈ ਹੈ, ਤੇ ਉਸ ਤੋਂ ਬਾਅਦ ਚਾਰ ਪੰਜ ਘੰਟਿਆਂ ਬਾਅਦ ਜਦੋਂ ਪੁਲਿਸ ਦੁਬਾਰਾ ਆਉਂਦੀ ਹੈ ਤੇ ਉਸ ਤੋਂ ਪਹਿਲਾਂ ਤਾਂ ਜਿਹੜੀ ਉੱਥੇ ਦੀ ਸੰਗਤ ਸੀ, ਆਂਢੀ ਗੁਆਂਢੀ ਸੀ, ਉਹ ਬੱਚੀ ਨੂੰ ਲੱਭ ਲੈਂਦੇ ਨੇ। ਮੈਂ ਸਮਝਦਾ ਇੱਥੇ ਬਹੁਤ ਵੱਡੀ ਜਿਹੜੀ ਨਲਾਇਕੀ ਕਹਿ ਲਓ ਤੇ ਇੱਕ ਪੁਲਿਸ ਦੀ ਵੱਡੀ ਨਲਾਇਕੀ ਸੀ ਕਿ ਜਿਹੜੀ ਉਹ ਧੀ ਨੂੰ ਉਸ ਸਮੇਂ ਲੱਭ ਲੱਭ ਲਿਆ ਜਾਂਦਾ ਤੇ ਹੋ ਸਕਦਾ ਉਹਦੇ ਵਿੱਚ ਜਾਨ ਹੁੰਦੀ, ਹੋਸ਼ ਹੁੰਦੇ, ਅਸੀਂ ਉਹਨੂੰ ਹਸਪਤਾਲ ਵਿੱਚ ਲੈ ਕੇ ਜਾ ਸਕਦੇ ਸੀ, ਉਹ ਧੀ ਬਚ ਸਕਦੀ ਸੀ। ਕਿਉਂਕਿ ਅੱਜ ਪਰਿਵਾਰ ਤੇ ਜੋ ਬੀਤ ਰਹੀ ਆ, ਅਸੀਂ ਸਮਝਦੇ ਹਾਂ ਕਿ ਬਹੁਤ ਵੱਡਾ ਜਿਹੜਾ ਘਾਟਾ ਹੈ ਉਸ ਪਰਿਵਾਰ ਨੂੰ ਪਿਆ। ਪਹਿਲਾਂ ਇੱਕ ਸਾਲ ਪਹਿਲਾਂ ਉਹਦਾ ਫਾਦਰ ਚਲਾ ਗਿਆ ਤੇ ਅੱਜ ਉਹਦੀ ਉਹਨਾਂ ਦੀ ਧੀ ਚਲੀ ਗਈ ਤੇ ਪਰਿਵਾਰ ਤਾਂ ਉਹਨਾਂ ਦਾ ਖਤਮ ਹੋ ਗਿਆ। ਸਰਕਾਰ ਨੇ ਅੱਜ ਜ਼ਰੂਰ ਜਿਹੜੀ ਅਨਾਉਂਸਮੈਂਟ ਕੀਤੀ ਹੈ, ਮੈਂ ਸਮਝਦਾ ਕਿ ਇੱਕ ਨੌਕਰੀ ਦੀ ਪੇਸ਼ਕਾਰੀ ਪੇਸ਼ ਕੀਤੀ ਹੈ ਕਿ ਨੌਕਰੀ ਦਿਆਂਗੇ। ਦੂਜਾ ਉਹਦਾ ਉਹਨਾਂ ਦਾ ਜਿਹੜਾ ਬੇਟਾ ਸੀ ਉਹ ਆਦਮਪੁਰ ਜਾਂਦਾ ਸੀ, ਉਹਨੂੰ ਜਲੰਧਰ ਵਾਸਤੇ ਕਿਹਾ ਕਿ ਜਲੰਧਰ ਉਹਦੀ ਡਿਊਟੀ ਲਵਾਵਾਂਗੇ ਤੇ ਜਿਹੜੀ ਇੱਕ ਮਾਲੀ ਮਦਦ ਦੀ ਉਹ ਕੋਈ ਅਨਾਉਂਸਮੈਂਟ ਨਹੀਂ ਕੀਤੀ। ਪਰ ਮੈਂ ਇੱਥੇ ਸਿਰਫ ਸਮਝਦਾ ਕਿ ਸਰਕਾਰ ਨੂੰ ਫੌਰੀ ਤੌਰ ਤੇ ਜਿਹੜੇ ਤਿੰਨ ਮੁਲਾਜ਼ਮ ਸੀ ਨਾਲ, ਉਹਨਾਂ ਨੂੰ ਵੀ ਡਿਸਮਿਸ ਕਰਨਾ ਚਾਹੀਦਾ ਤੇ ਉਹ ਮੰਗਤ ਰਾਮ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਔਰ ਤਿੰਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ।
ਠੀਕ ਹੈ, ਬਿਲਕੁਲ। ਇਹ ਇਸ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi.